D better news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਜਗਦੀਸ਼ ਬਾਂਸਲ ਹਾਜ਼ਰ ਹਾਂ ਪ੍ਰੋਗਰਾਮ ਅਖਬਾਰੀ ਸੁਰਖੀਆਂ ਦੇ ਨਾਲ। ਅੱਜ ਅਸੀਂ ਤੁਹਾਨੂੰ ਜਾਣੂ ਕਰਵਾਵਾਂਗੇ ਅਖਬਾਰਾਂ ਦੇ ਵਿੱਚ ਲੱਗੀਆਂ ਦਿਲਚਸਪ ਤੇ ਗਿਆਨਵਰਧਕ ਖਬਰਾਂ ਬਾਰੇ। ਅੱਜ ਜਿਸ ਖਬਰ ਨੂੰ ਸਾਰੇ ਹੀ ਅਖਬਾਰਾਂ ਨੇ ਆਪਣੀ ਪਹਿਲੀ ਸੁਰਖੀ ਬਣਾਇਆ ਹੈ, ਉਹ ਹੈ ਭਾਰਤ ਦੀ ਟਾਟਾ ਕੰਪਨੀ ਦਾ ਫਰਾਂਸ ਦੀ ਇੱਕ ਨਾਮੀ ਫਰਮ ਡੀ ਸਾਲਟ ਨਾਲ ਸਮਝੌਤਾ, ਜਿਸ ਤਹਿਤ ਭਾਰਤੀ ਹਵਾਈ ਸੈਨਾ ਦੇ ਰਫਾਲ ਜਹਾਜ਼ ਦੀ ਤੇਲ ਦੀ ਟੈਂਕੀ ਹੁਣ ਭਾਰਤ ਵਿੱਚ ਯਾਨੀ ਹੈਦਰਾਬਾਦ ਵਿੱਚ ਹੀ ਬਣਾਈ ਜਾਵੇਗੀ। ਤਕਰੀਬਨ ਸਾਰੇ ਅਖਬਾਰਾਂ ਨੇ ਜਿਸ ਖਬਰ ਨੂੰ ਆਪਣੇ ਮੁੱਖ ਪੰਨੇ ਤੇ ਥਾਂ ਦਿੱਤੀ ਹੈ, ਉਹ ਹੈ ਬੈਂਗਲੁਰੂ ਦੇ ਚਿੰਨਾਸਵਾਮੀ ਸਟੇਡੀਅਮ ਵਿੱਚ ਭਗਦੜ ਦੌਰਾਨ ਗਿਆਰਾਂ ਲੋਕਾਂ ਦੇ ਮਾਰੇ ਜਾਣ ਉਪਰੰਤ ਉੱਥੋਂ ਦੇ ਕਮਿਸ਼ਨਰ ਆਫ ਪੁਲਿਸ ਨੂੰ ਸਸਪੈਂਡ ਕਰਨ ਦੀ ਖਬਰ। ਖਬਰ ਅਨੁਸਾਰ ਇਸ ਸਟੇਡੀਅਮ ਵਿੱਚ ਪੱਚੀ ਹਜ਼ਾਰ ਲੋਕਾਂ ਦੇ ਬੈਠਣ ਦੀ ਥਾਂ ਸੀ, ਪਰ ਇੱਥੇ ਤਿੰਨ ਲੱਖ ਦੇ ਕਰੀਬ ਲੋਕ ਗੁਜਰਾਤ ਵਿੱਚ ਹੋਏ ਆਈਪੀਐਲ ਮੈਚ ਦੀ ਜੇਤੂ ਟੀਮ ਨੂੰ ਦੇਖਣ ਦੇ ਲਈ ਪਹੁੰਚੇ। ਲੋਕਾਂ ਦੇ ਵਿੱਚ ਭਗਦੜ ਮਚ ਗਈ, ਜਿਸ ਦੌਰਾਨ ਇਹ ਮੌਤਾਂ ਹੋਈਆਂ। ਇਸ ਤੋਂ ਇਲਾਵਾ ਇਹ ਸਨਮਾਨ ਸਮਾਰੋਹ ਕਰਵਾਉਣ ਵਾਲੇ ਕਰਨਾਟਕਾ ਸਟੇਟ ਕ੍ਰਿਕਟ ਐਸੋਸੀਏਸ਼ਨ ਦੇ ਅਹੁਦੇਦਾਰਾਂ ਅਤੇ ਇਵੈਂਟ ਮੈਨੇਜਮੈਂਟ ਕੰਪਨੀ ਤੇ ਵੀ ਪਰਚਾ ਦਰਜ ਕਰ ਦਿੱਤਾ ਗਿਆ ਹੈ। ਅਮਰੀਕਾ ਦੀ ਟਰੰਪ ਸਰਕਾਰ ਵੱਲੋਂ ਅਮਰੀਕਾ ਦੀ ਹਾਰਵਰਡ ਯੂਨੀਵਰਸਿਟੀ ਵਿੱਚ ਦਾਖਲਾ ਲੈਣ ਵਾਲੇ ਕਿਸੇ ਵੀ ਵਿਦਿਆਰਥੀ ਤੇ ਅਗਲੇ ਛੇ ਮਹੀਨੇ ਲਈ ਲਾਈ ਗਈ ਰੋਕ ਨੂੰ ਤਕਰੀਬਨ ਸਾਰੇ ਹੀ ਅਖਬਾਰਾਂ ਨੇ ਆਪਣੀ ਸੁਰਖੀ ਬਣਾਇਆ ਹੈ। ਅਗਲੀ ਸੁਰਖੀ ਹੈ ਅਗਲੇ ਮਹੀਨੇ ਤੋਂ ਸ਼ੁਰੂ ਹੋਣ ਜਾ ਰਹੀ ਅਮਰਨਾਥ ਯਾਤਰਾ, ਜਿਸ ਨੂੰ ਲੈ ਕੇ ਭਾਰਤ ਸਰਕਾਰ ਵੱਲੋਂ ਬੰਬ ਸਕੁਐਡ ਤੇ ਜੈਮਰ ਤੋਂ ਇਲਾਵਾ ਪੈਰਾਮਿਲਟਰੀ ਫੋਰਸ ਵੀ ਅਮਰਨਾਥ ਯਾਤਰੀਆਂ ਦੀ ਸੁਰੱਖਿਆ ਦੇ ਲਈ ਲਗਾਈ ਜਾਵੇਗੀ। ਪੰਜਾਬ ਸਰਕਾਰ ਵੱਲੋਂ ਖਾਲੀ ਖਜ਼ਾਨੇ ਨੂੰ ਭਰਨ ਦੇ ਲਈ ਪ੍ਰਾਪਰਟੀ ਡੀਲਰਾਂ ਤੋਂ ਲਿਆ ਜਾਣ ਵਾਲਾ ਡਿਵੈਲਪਮੈਂਟ ਚਾਰਜ ਹੁਣ ਪੰਜਾਹ ਪ੍ਰਤੀਸ਼ਤ ਤੋਂ ਸੌ ਪ੍ਰਤੀਸ਼ਤ ਤੱਕ ਵਧਾ ਦਿੱਤਾ ਗਿਆ ਹੈ। ਮੋਹਾਲੀ, ਖਰੜ, ਡੇਰਾਬੱਸੀ ਅਤੇ ਜੀਰਕਪੁਰ ਦੇ ਨੇੜੇ ਇਹ ਚਾਰਜ ਜ਼ਿਆਦਾ ਵਧਾਏ ਗਏ ਨੇ। ਇਹਨਾਂ ਨਵੇਂ ਹੁਕਮਾਂ ਅਨੁਸਾਰ ਇੱਕ ਏਕੜ ਪਿੱਛੇ ਜਿੱਥੇ ਕਲੋਨੀਆਂ ਕੱਟਣ ਵਾਲਿਆਂ ਨੂੰ ਸਤਾਹਠ ਲੱਖ ਰੁਪਇਆ ਦੇਣਾ ਪੈਂਦਾ ਸੀ, ਹੁਣ ਉਸ ਨੂੰ ਇੱਕ ਕਰੋੜ ਅਠਾਈ ਲੱਖ ਰੁਪਏ ਦੇਣੇ ਹੋਣਗੇ। ਖੇਤੀਬਾੜੀ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਰਾਹੀਂ ਕਿਸਾਨਾਂ ਨੂੰ ਖੁਸ਼ਹਾਲ ਕਰਨ ਦੇ ਮੰਤਵ ਨਾਲ ਕੇਂਦਰ ਸਰਕਾਰ ਨੇ ਰੋਪੜ ਆਈਟੀਆਈ ਨੂੰ ਤਿੰਨ ਕਰੋੜ ਗਿਆਰਾਂ ਲੱਖ ਰੁਪਏ ਦੇਣ ਦੀ ਖਬਰ ਨੂੰ ਵੀ ਕਈ ਅਖਬਾਰਾਂ ਨੇ ਪ੍ਰਮੁੱਖਤਾ ਦੇ ਨਾਲ ਛਾਪਿਆ ਹੈ। ਮੋਹਾਲੀ ਤੋਂ ਖਬਰ ਹੈ ਕਿ ਜਿੱਥੇ ਇੱਕ ਏਐਸਆਈ ਨੇ ਵਿਜੀਲੈਂਸ ਦੇ ਇੱਕ ਇੰਸਪੈਕਟਰ ਦੇ ਉੱਪਰ ਗੱਡੀ ਚੜਾਉਣ ਦਾ ਮਾਮਲਾ ਕੁਝ ਅਖਬਾਰਾਂ ਨੇ ਨਸ਼ਰ ਕੀਤਾ ਹੈ। ਇਸ ਖਬਰ ਅਨੁਸਾਰ ਮੋਹਾਲੀ ਪੁਲਿਸ ਦੇ ਵਿੱਚ ਤੈਨਾਤ ਏਐਸਆਈ ਕਮਲਪ੍ਰੀਤ ਸ਼ਰਮਾ, ਜੋ ਕਿ ਮਾਨਸਾ ਦਾ ਰਹਿਣ ਵਾਲਾ ਹੈ, ਇਸ ਨੇ ਅਨੰਦਪੁਰ ਸਾਹਿਬ ਦੇ ਇੱਕ ਟਰੱਕ ਡਰਾਈਵਰ ਤੋਂ ਪੰਜਾਹ ਹਜ਼ਾਰ ਰੁਪਏ ਦੀ ਮੰਗ ਕੀਤੀ, ਕਿਉਂਕਿ ਉਸਦੇ ਟਰੱਕ ਥੱਲੇ ਆ ਕੇ ਇੱਕ ਵਿਅਕਤੀ ਦੀ ਮੌਤ ਹੋ ਗਈ ਸੀ। ਸ਼ਿਕਾਇਤਕਰਤਾ ਨੇ ਦੋਸ਼ ਲਗਾਇਆ ਕਿ ਏਐਸਆਈ ਦੀ ਬਦਲੀ ਸਨੇਤ ਥਾਣੇ ਤੋਂ ਸੋਹਾਣਾ ਥਾਣੇ ਦੀ ਹੋ ਗਈ ਸੀ, ਪਰ ਫਿਰ ਵੀ ਇਹ ਸ਼ਿਕਾਇਤਕਰਤਾ ਕੋਲੋਂ ਲਗਾਤਾਰ ਪੈਸਿਆਂ ਦੀ ਮੰਗ ਕਰ ਰਿਹਾ ਸੀ। ਸ਼ਿਕਾਇਤਕਰਤਾ ਨੇ ਕਿਹਾ ਕਿ ਉਸਨੇ ਇਸ ਏਐਸਆਈ ਨੂੰ ਪੰਜ ਹਜ਼ਾਰ ਰੁਪਏ ਦੇ ਦਿੱਤੇ ਸੀ, ਪਰ ਜਦੋਂ ਇਹ ਹੋਰ ਪੈਸੇ ਮੰਗਣੋਂ ਨਾ ਹਟਿਆ ਤਾਂ ਦੁਖੀ ਹੋ ਕੇ ਟਰੱਕ ਡਰਾਈਵਰ ਨੇ ਇਸ ਦੀ ਸ਼ਿਕਾਇਤ ਵਿਜੀਲੈਂਸ ਨੂੰ ਕਰ ਦਿੱਤੀ। ਜਦੋਂ ਵਿਜੀਲੈਂਸ ਦੇ ਇੰਸਪੈਕਟਰ ਨੇ ਟਰੈਪ ਲਗਾ ਕੇ ਦੋਸ਼ੀ ਏਐਸਆਈ ਦੀ ਗੱਡੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਵਿਜੀਲੈਂਸ ਦੇ ਮੁਲਾਜ਼ਮਾਂ ਨੂੰ ਫੇਟ ਮਾਰ ਕੇ ਜ਼ਖਮੀ ਕਰ ਦਿੱਤਾ ਤੇ ਗੱਡੀ ਭਜਾ ਕੇ ਲੈ ਗਿਆ। ਤਫਤੀਸ਼ ਕਰ ਰਹੀ ਪੁਲਿਸ ਅਨੁਸਾਰ ਦੋਸ਼ੀ ਏਐਸਆਈ ਤੇ ਹੁਣ ਭ੍ਰਿਸ਼ਟਾਚਾਰ ਦੇ ਮਾਮਲੇ ਤੋਂ ਇਲਾਵਾ ਸਰਕਾਰੀ ਮੁਲਾਜ਼ਮਾਂ ਨੂੰ ਕਤਲ ਕਰਨ ਦੀ ਕੋਸ਼ਿਸ਼ ਦਾ ਮਾਮਲਾ ਵੀ ਦਰਜ ਕਰ ਦਿੱਤਾ ਗਿਆ ਹੈ ਤੇ ਪੁਲਿਸ ਵੱਲੋਂ ਇਸ ਏਐਸਆਈ ਦੀ ਭਾਲ ਜਾਰੀ ਹੈ। ਸੋ ਇਹ ਸਨ ਅੱਜ ਦੀਆਂ ਅਖਬਾਰੀ ਸੁਰਖੀਆਂ। ਕੱਲ ਫੇਰ ਨਵੀਆਂ ਤੇ ਤਾਜ਼ਾ ਅਖਬਾਰੀ ਸੁਰਖੀਆਂ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ।